ਵਾਹਿਗੁਰੂ ਜੀ ਕਾ ਖਾਲਸਾ, ਓ ਵਾਹਿਗੁਰੂ ਜੀ ਕੀ ਫਤਿਹ। ਉਹ ਤੁਹਾਡੀ, ਉਹ ਮੈਂ ਤਾਂ ਉਹੀ ਹਾਕ ਮਾਰੀ, ਉਹ ਤੁਹਾਨੂੰ ਕਿੱਧਰੋਂ ਆ ਗਏ ਤੁਸੀਂ? ਉਹ ਮੰਤਰੀ ਕਿਵੇਂ ਆ? ਓਏ ਨਾ, ਮੰਤਰੀ ਨਾਲ ਪੰਗਾ ਨਹੀਂ ਲੈਣਾ ਸਾਡੇ ਨਾਲ। ਸ਼ੁਕਲੇ ਬਾਈ, ਕੀ ਹਾਲ ਨੇ? ਠੰਡ ਹੀ ਠੰਡ ਕਰਾਤੀ ਅੱਜ ਤਾਂ, ਠੰਡ ਹੀ ਠੰਡ।
ਹਾਂ, ਸਾਡੇ ਕਰਾਤੀ ਤੋਂ ਹੋ ਗਈ ਤੋਂ
ਮੰਤਰੀ ਬਾਬਾ ਕਿਵੇਂ ਆ? ਠੰਡ ਹੋ ਗਈ ਹੈ? ਦੇਖਣੀ ਆ ਫਿਲਮ? ਕੀ ਕਿਹਾ? ਕੀ ਕਿਹਾ?
ਫਿਲਮ ਦੇਖਾਂਗੇ ਅਸੀਂ।
ਕੀ ਕਿਹਾ? ਫਿਲਮ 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 ਦੇਖਣੀ।
ਫਿਲਮ ਦੇਖਣ ਜਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਨੂੰ ਭਾਈ ਚਾਰ ਸਾਹਿਬਜ਼ਾਦੇ ਫਿਲਮ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਕੱਲ੍ਹ ਨੂੰ ਤੇ ਪਰਸੋਂ ਨੂੰ ਦੋ ਦਿਨ ਆਪਣੇ ਘਰ ਦੇ ਵਿੱਚ ਬੰਦਾ ਸਿੰਘ ਬਹਾਦਰ, ਛੋਟੇ ਸਾਹਿਬਜ਼ਾਦੇ, ਉੱਚਾ ਦਰ ਬਾਬੇ ਨਾਨਕ ਦਾ, ਇਸ ਤਰ੍ਹਾਂ ਦੀਆਂ ਧਾਰਮਿਕ ਫਿਲਮਾਂ ਦਿਖਾਈਆਂ ਜਾਣਗੀਆਂ। ਸਤਿ ਸ੍ਰੀ ਅਕਾਲ। ਮੇਰੀ ਬੇਨਤੀ ਆ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ, ਵੀਰਾਂ ਨੂੰ, ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮੇਰੀਆਂ ਮਾਵਾਂ ਨੂੰ, ਕੱਲ੍ਹ ਨੂੰ ਸ਼ਹੀਦੀ ਦਾ ਉਹ ਦਿਹਾੜਾ, ਪਰਸੋਂ ਨੂੰ ਸ਼ਹੀਦੀ ਦਾ ਉਹ ਦਿਹਾੜਾ। ਅੱਜ ਕੜਾਕੇ ਦੀ ਠੰਡ, ਧੁੰਦ ਦੇਖੋ, ਆਪਾਂ ਨੂੰ ਇੱਕ ਦੂਜੇ ਦੇ ਚਿਹਰੇ ਨਜ਼ਰ ਨਹੀਂ ਆਉਂਦੇ ਨੇੜੇ ਖੜੇ। ਦੇਖੋ, ਹੱਥ ਨੂੰ ਹੱਥ ਨਹੀਂ ਦਿਖਦਾ। ਇੰਨੀ ਠੰਡ ਦੇ ਵਿੱਚ ਮਾਤਾ ਗੁਜਰ ਕੌਰ ਠੰਡੇ ਬੁਰਜ ਦੇ ਵਿੱਚ ਆਪਣੇ ਦੋ ਲਾਲਾਂ ਨੂੰ ਲੈ ਕੇ ਉਸ ਇੱਕ ਸੂਬੇ ਸਰਹੰਦ ਦੀ ਕਚਹਿਰੀ 'ਚ ਉਹਨਾਂ ਬੱਚਿਆਂ ਨੇ ਜਕਾਰੇ ਲਾ ਕੇ ਸੱਚ ਦਾ ਤੇ ਆਪਣੇ ਧਰਮ ਦਾ ਉਹ ਡੰਕਾ ਵਜਾਇਆ, ਜਿਹਦੇ ਕਰਕੇ ਅੱਜ ਅਸੀਂ ਇੱਥੇ ਸਿਰ ਚੱਕ ਕੇ ਖੜੇ ਆ। ਅਸੀਂ ਭਾਗਾਂ ਵਾਲੇ ਆ ਵੀ ਅਸੀਂ ਪੰਜਾਬ ਵਰਗੀ ਧਰਤੀ ਤੇ ਜੰਮੇ ਆ। ਅਸੀਂ ਕਰਮਾਂ ਵਾਲੇ ਆ ਵੀ ਅਸੀਂ ਏਡੀ ਪਵਿੱਤਰ ਧਰਤੀ ਤੇ ਜੰਮੇ ਆ। ਸੱਚੇ ਪਾਤਸ਼ਾਹ ਦੀ ਮਿਹਰ ਆ, ਉਸ ਅੱਲਾ, ਉਸ ਰਾਮ ਵਾਹਿਗੁਰੂ ਜੀ ਭਗਵਾਨ ਜੀ ਦੀ ਸਾਡੇ ਹਿੱਸੇ ਏਡੀ ਪਵਿੱਤਰ ਸੇਵਾ ਆਈ ਆ। ਸਾਰੇ ਬਜ਼ੁਰਗਾਂ ਨੂੰ, ਵੀਰਾਂ ਨੂੰ ਮੇਰੀ ਬੇਨਤੀ ਆ, ਅਗਲੇ ਦੋ ਦਿਨ ਆ ਜਿਹੜੇ ਆਪਾਂ ਸ਼ਹੀਦਾਂ ਨੂੰ ਸਮਰਪਿਤ ਦਿਹਾੜੇ ਮਨਾ ਰਹੇ ਆ। ਹਰ ਸਾਲ ਹੀ ਇਹਨਾਂ ਦਿਨਾਂ ਦੇ ਵਿੱਚ ਆਪਾਂ ਇਹ ਸੋਗਮਈ ਦਿਹਾੜੇ ਮਨਾਉਨੇ ਆ, ਠੰਡ ਵੀ ਅੱਤ ਦੀ ਆ ਤੇ ਦੁੱਖ ਵੀ ਬੜਾ ਵੱਡਾ ਸੀ। ਸਾਡੇ ਸੁਪਨਿਆਂ ਦੇ ਘਰ ਵਿੱਚ ਜਿਹੜੇ ਮੈਂਬਰ ਅਸੀਂ ਸਾਰੇ ਰਹਿੰਦੇ ਆ, ਠੀਕ ਆ ਹੁਣ, ਠੀਕ। ਵਾਹਿਗੁਰੂ ਜੀ ਦੀ ਕਿਰਪਾ ਨਾਲ ਹਾਂ ਦਿਖਾਵਾਂਗੇ, ਦਿਖਾਵਾਂਗੇ ਬਾਈ, ਦਿਖਾਵਾਂਗੇ।
ਹਾਸਰ ਵੀ ਵਿਖਾਈ ਜਾਵੇ। ਹਾਸ਼ਰ
ਸਤਿ ਸ੍ਰੀ ਅਕਾਲ।
ਬੜੇ ਚਿਰ ਦੀ ਵੇਖੀ ਅੱਜ।
ਕੋਈ ਨਾ ਵੀਰੇ, ਦਿਖਾਵਾਂਗੇ, ਪੱਕੀ ਗੱਲ, ਪੱਕੀ ਗੱਲ।
ਪੱਕੀ ਗੱਲ।
ਹਾਂ ਪਾਵਾਂਗੇ ਪੁੱਤੂ, ਹਜੇ ਨਹੀਂ, ਬਾਬਾ ਜੀ ਦਾ ਦਿਨ ਅੱਜ, ਹੁਣ ਨਹੀਂ, ਇੱਕ ਦੋ ਦਿਨ ਭੰਗੜਾ ਨਹੀਂ ਪਾਉਣਾ ਆਪਾਂ। ਤੇ ਇਹ ਸਾਡੀ ਬੇਨਤੀ ਸੀ ਜੀ ਸਾਰਿਆਂ ਨੂੰ, ਇਹ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਾਰੇ ਆਪਣੇ ਸ਼ਹੀਦਾਂ ਨੂੰ ਯਾਦ ਕਰੋ ਭਾਈ। ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਭੁੱਲ ਜਾਂਦੀਆਂ, ਉਹ ਖਤਮ ਹੋ ਜਾਂਦੀਆਂ। ਅਸੀਂ ਬਹੁਤ ਧੰਨਵਾਦੀ ਹਾਂ ਸਾਰੇ ਭੈਣਾਂ ਭਰਾਵਾਂ ਦੇ, ਜਿਹੜੇ ਸਾਡੇ ਸੁਪਨਿਆਂ ਦੇ ਘਰ ਵਿੱਚ ਸਾਡੀ ਹਰ ਇੱਕ ਜ਼ਰੂਰਤ ਨੂੰ ਪੂਰਾ ਕਰਦੇ ਨੇ। ਰਾਸ਼ਨ, ਪਾਣੀ, ਕੱਪੜੇ, ਦਵਾਈ, ਦਾਰੂ, ਛੱਤ ਦੇ ਮੰਜੇ, ਬਿਸਤਰੇ, ਹਰ ਇੱਕ ਚੀਜ਼। ਹੁਣ ਮੰਜਿਆਂ ਦੀ ਸੇਵਾ ਚੱਲੀ ਜਾਂਦੀ ਆ। ਇਹ ਉਹ ਮੈਂਬਰ ਨੇ ਜਿਹੜੇ ਮੰਜੇ ਲਾ ਰਹੇ ਨੇ ਇਸ ਟਾਈਮ, ਜਿਹੜੇ ਕਿਸੇ ਟਾਈਮ ਸੰਗਲਾਂ ਨਾਲ ਬੰਨੇ ਸੀ, ਕਿਸੇ ਦੇ ਕੀੜੇ ਪਏ ਹੋਏ ਸੀ। ਬਾਈ ਸਤਿ ਸ੍ਰੀ ਅਕਾਲ। ਠੀਕ ਆ ਵੀਰੇ ਹੁਣ? ਠੀਕ ਆ। ਹਾਂ ਬਾਈ ਠੀਕ ਆ ਸੋਨੀ? ਠੀਕ ਆ ਬਾਈ। ਗਰੇਵਾਲਾ ਬਾਈ ਕੀੜਿਆਂ ਨਾਲ ਸੰਗਲਾਂ ਨਾਲ ਬੰਨਿਆ ਹੋਇਆ ਸੀ ਬਾਈ ਘਰੇ ਆਪਦੇ। ਸਤਿ ਸ੍ਰੀ ਅਕਾਲ ਬਾਪੂ, ਕੀ ਹਾਲ ਨੇ? ਠੀਕ ਠਾਕ ਹੋ? ਏਦਾਂ ਹੀ ਆ ਦੇਖੋ ਬਾਪੂ ਆਤਮਾ ਸਿੰਘ ਜੀ ਬਹੁਤ ਬੁਰੀ ਹਾਲਤ 'ਚ ਲੈ ਕੇ ਆਏ। ਇਹ ਲਾਲੀ ਸਾਡਾ ਕੀਰਤਨੀਆਂ ਬਾਈ, ਕਥਾਵਾਚਕ, ਤੇ ਘਰ ਦੇ ਵਿੱਚ ਦੇਖੋ ਕਿੱਦਾਂ ਦੀ ਹਾਲਤ 'ਚ ਪਿਆ ਸੀ ਬਾਈ। ਧੁੰਦ ਵੀ ਬਹੁਤ ਆ, ਠੰਡ ਵੀ ਬਹੁਤ ਆ। ਸਾਰਿਆਂ ਨੂੰ ਬੇਨਤੀ ਵੀ ਹੈ ਭਾਈ, ਠੰਡ ਤੇ ਧੁੰਦ ਤੋਂ ਬਚੋ। ਬਿਮਾਰੀ
ਪਾਪਾ ਦੇ ਖਾਦਾ ਪਾਪਾ।
ਜਿਹੜੀ ਹੈਗੀ ਆ, ਠੰਡ ਨਾਲ ਬਿਮਾਰ ਹੋ ਜਾਂਦਾ ਬੰਦਾ। ਸਾਡੇ ਸਤਿ ਸ੍ਰੀ ਅਕਾਲ ਵੀਰੇ, ਹੁਣ ਠੀਕ ਆ ਪੈਰ ਤੇਰੇ? ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਵਾਹਿਗੁਰੂ ਜੀ ਵਾਹਿਗੁਰੂ। ਇੱਧਰ ਸੰਜੂ ਵੀਰਾ ਬੈਠਾ ਸਾਡਾ, ਸੰਜੂ ਵੀਰੇ ਦੇ ਵੀ ਪੈਰ ਦੇ ਵਿੱਚ ਦੇਖੋ ਕਿੱਡਾ ਜ਼ਖਮ ਸੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਆ ਬਾਈ ਹੁਣ ਤੂੰ?
ਠੀਕ ਹੈ, ਅਜੇ ਠੀਕ ਨਹੀਂ ਹੋਇਆ, ਦਸ ਵੀਹ ਦਿਨ ਲੱਗ ਮਹੀਨੇ ਲੱਗ।
ਠੀਕ ਆ, ਕੋਈ ਗੱਲ ਨਹੀਂ, ਹੋ ਜਾਣਾ ਹੋ ਜਾਣਾ। ਇਹਦੇ ਬਾਈ ਦੇ ਅੱਗੇ ਨਾਲੋਂ ਬਹੁਤ ਫਰਕ ਆ, ਪੱਟੀ ਹੁਣ ਹਟ ਗਈ ਆ। ਇਦਾਂ ਹੀ ਬਾਪੂ ਜੀ ਬਹਿ ਜਾਓ। ਇੱਧਰ ਬਾਪੂ ਜੀ ਦੇ ਵੀ ਪੈਰ 'ਚ ਕੀੜੇ ਪਏ ਹੋਏ ਸੀਗੇ। ਵਾਹਿਗੁਰੂ ਦੀ ਕਿਰਪਾ ਨਾਲ ਬਾਪੂ ਸਾਡੇ ਠੀਕ। ਕੀ ਹਾਲ ਨੇ ਬਾਈ ਅਮਰਜੋਤ? ਠੀਕ ਆ। ਜਿਹੜੇ ਬੰਦੇ ਦੀ ਗੱਲ ਕਰਦੇ ਆ, ਜਿਹਦੀ ਆਪਾਂ ਬਾਤ ਪਾਉਨੇ ਆ, ਦੁੱਖਾਂ ਨਾਲ ਭਰੀ ਹੋਈ ਪਈ, ਤਕਲੀਫਾਂ ਨਾਲ ਭਰੀ ਹੋਈ ਪਈ ਆ।
ਬਾਈ ਜੀ, ਮੇਰੀ ਅੱਖਾਂ ਠੀਕ ਕਰਾ ਦਿਓ।
ਵਾਹਿਗੁਰੂ ਕਰਾਉਣਗੇ ਬਾਪੂ, ਕਰਾਉਣਗੇ।
ਅੱਛਾ ਜੀ, ਅੱਛਾ ਜੀ, ਠੀਕ।
ਮਹਾਰਾਜ ਮਿਹਰ ਕਰਨ, ਮਹਾਰਾਜ ਮਿਹਰ ਕਰਨ ਸੱਚੇ ਪਾਤਸ਼ਾਹ, ਤੇਰੀਆਂ ਨਜ਼ਰਾਂ ਬਾਪੂ ਵਾਪਸ ਕਰ ਦੇਣ ਬਾਬਾ ਨਾਨਕ ਮਹਾਰਾਜ।
ਅੱਛਾ ਬਾਬਾ, ਮੇਰਾ ਕੋਈ ਨਹੀਂ ਆਗੇ ਪਿੱਛੇ, ਨਜ਼ਰ ਮੈਂ ਠੀਕ ਹੈ, ਤੁਹਾਡੇ ਕੋਲ ਹੀ ਰਹੂੰਗਾ ਮੈਂ।
ਕੋਈ ਨਾ, ਐ ਨਹੀਂ ਕਹਿਣਾ ਤੂੰ, ਅਸੀਂ ਤੇਰੇ ਅਸੀਂ ਤੇਰੇ ਹੀ ਆ, ਅਸੀਂ ਤੇਰੇ ਹੀ ਆ ਬਾਪੂ।
ਨਹੀਂ ਨਹੀਂ ਬਾਪੂ ਮੇਰਾ ਕੋਈ ਨਹੀਂ ਹੈ ਬਾਪੂ। ਨਹੀਂ ਬਾਪੂ।
ਨਾ ਨਾ ਨਾ, ਰੋਣਾ ਨਹੀਂ ਬਾਪੂ,
ਬਾਹਰ ਸਾਰੇ ਬੈਠ ਕੇ ਰੋਟੀ ਖਾਏਗਾ ਤਾਂ ਬਾਬਾ।
ਨਾ ਨਾ,
ਆਜਮਗੜ੍ਹ ਜਬ ਮੈਂ ਛੱਡ ਕੇ ਚਲੇ ਗਿਆ ਤਾਂ ਬਾਬਾ।
ਕੋਈ ਗੱਲ ਨਹੀਂ, ਆਊਗਾ ਆਊਗਾ, ਕੋਈ ਨਾ, ਫਿਕਰ ਨਾ ਕਰ, ਕਿਤੇ ਨਹੀਂ ਛੱਡ ਕੇ ਜਾਂਦਾ ਬੱਲ। ਇਹਨੂੰ ਬੱਲ ਸਾਊਪੁਰੀਆ ਸਾਡੇ ਕੋਲ ਛੱਡ ਕੇ ਗਿਆ ਸੀ ਬਾਈ, ਤੇ ਬਾਪੂ ਅੱਖਾਂ ਤੋਂ ਬਿਨਾਂ ਜ਼ਿੰਦਗੀ ਬਤੀਤ ਕਰ ਰਿਹਾ ਸੀ। ਮੋਟਰ ਤੇ ਰਹਿੰਦਾ ਸੀ ਕਿਸੇ ਦੀ ਤੇ, ਇਕੱਲਾ ਹੀ ਜੰਗਲ 'ਚ ਸੀ ਮੋਟਰ, ਬੜੀ ਦੂਰ ਦਰਾਡੇ, ਕੋਈ ਆਵਾਜ਼ ਸੁਣਨ ਵਾਲਾ ਵੀ ਹੈ ਨਹੀਂ ਸੀ ਉੱਥੇ ਕੋਈ। ਆ ਜਾ ਆ ਜਾ ਆ ਜਾ, ਆ ਜਾਂਦੇ ਆ ਜਾਂਦੇ, ਆ ਜਾ, ਇੱਧਰ ਦੀ ਆ ਜਾ, ਡਿੱਗ ਨਾ ਪਈ। ਤੇ ਵਾਹਿਗੁਰੂ ਦੀ ਕਿਰਪਾ, ਬਾਪੂ ਜਦੋਂ ਕਹਿੰਦਾ ਮੈਨੂੰ ਅੱਖਾਂ ਠੀਕ ਕਰਾ ਦਿਓ। ਨਾ ਬਾਪੂ ਬਸ ਰੋਣਾ ਨਹੀਂ ਗਾ। ਕੀ ਦੱਸੀਏ, ਕੀ ਕਹੀਏ, ਕੀ ਬੋਲੀਏ। ਹਾਂਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜਰਨੈਲ ਸਿੰਘ ਤਕੜੇ ਹੋ?
ਜੀਆ ਜੀਓ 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 ਜਿਉਂਦਾ ਜੀਆ ਦੇ ਵੇਲੇ।
ਆਹ ਜਿਉਂਦਿਆਂ ਦੇ ਮੇਲੇ, ਜੱਗ ਜਿਉਂਦਿਆਂ ਦੇ ਮੇਲੇ। ਹਾਂਜੀ, ਬਸ ਦੋ ਕੁ ਮਿੰਟ ਦਿਓ, ਦੋ ਕੁ ਮਿੰਟ। ਹਾਂ ਬਾਈ ਪ੍ਰੇਮ, ਠੀਕ ਹੋ? ਚੰਨਣ ਬਾਬੇ, ਲੁੱਗੀ ਬਾਬੇ ਠੀਕ ਹੋ?
ਹਾਂਜੀ। ਕੌਣ ਹੈ ਜੀ?
ਉਹ ਲੁੱਗਣਾ ਠੀਕ ਆ? ਲੁੱਗਣਾ,
ਕੌਣ ਹੈ ਜੀ?
ਉਹ ਲੁੱਗਣਾ ਬਾਈ ਤੇਰਾ ਭਰਾ,
ਹਾਂ,
ਉਹ ਤੇਰਾ ਛੋਟਾ ਭਾਈ ਆ।
ਛੋਟਾ ਭਾਈ ਕਿਹੜਾ?
ਹਾਂ, ਉਹ ਗੁਰਪ੍ਰੀਤ।
ਗੁਰਪ੍ਰੀਤ
ਅੱਖਾਂ ਤੋਂ ਅੰਨਾ ਹੋ ਗਿਆ ਬਾਪੂ।
ਕਿਹੜਾ ਜੀ?
ਜਾਂਦਾ ਤੇ ਗੱਲ ਵੀ ਦੱਸਦਾ।
ਦੇਖੋ, ਬਾਪੂ ਨੇ ਵਿਚਾਰੇ ਨੇ ਕਿਸੇ ਦੇ ਘਰੇ ਕੰਮ ਕੀਤਾ ਸਾਰੀ ਜ਼ਿੰਦਗੀ, ਪੱਠੇ ਵੱਢ ਵੱਢ ਪਾਉਂਦਾ ਰਿਹਾ।
ਇਹ ਭਾਈ।
ਅੱਖਾਂ ਦੀ ਲਾਈਟ ਚਲੇਗੀ, ਉਹਨੂੰ ਬਥੇਰਾ ਕਿਹਾ ਵੀ ਯਾਰ ਮੇਰੀ ਅੱਖਾਂ ਦੀ ਲਾਈਟ ਬੁਝਦੀ ਜਾਂਦੀ, ਮੇਰਾ ਚੈੱਕ ਕਰਾ ਦੇ, ਕਿਤੇ ਚੈੱਕ ਨਹੀਂ ਕਰਾਇਆ। ਭਰਾ ਸਾਢੇ ਤਿੰਨ ਕਿੱਲੇ ਜ਼ਮੀਨ ਸੀ, ਉਹਨੇ ਆਪਦੇ ਨਾਂ ਲਵਾ ਲਈ। ਕਹਿੰਦਾ ਤੂੰ ਛੜਾ ਵਾ, ਤੂੰ ਕੀ ਕਰਨੀ ਹੈ ਜ਼ਮੀਨ, ਮੇਰੇ ਨਾਂ ਕਰਾ ਦੇ। ਆਪ ਬਾਹਰ ਚਲਿਆ ਗਿਆ, ਜ਼ਮੀਨ।